ਮਾੜਾ ਜਿਹਾ ਲਾਲ ਕਰ ਦਈਏ। ਆਹ ਦੇਖੋ ਇੱਧਰ।
ਸਾਈਡਾਂ ਸਾਈਡਾਂ ਜੀਆਂ ਤੇ ਆ ਜੀ।
ਜਰ ਤਾਂ ਨਹੀਂ ਹੈਗੀ, ਊਂ ਮੈਲ ਜੀ ਜੰਮੀ ਵੀ ਪੁਰਾਣੀ ਮੈਨੂੰ ਲੱਗਦੀ।
ਮੈਂ ਨਹੀਂ, ਊਂ ਤਾਂ ਨਹੀਂ ਕਿਤੇ ਉੱਪੜੇ ਹੋਏ ਹੁੰਦੀਆਂ, ਉੱਪੜੀਆਂ ਜਾਂਦੀਆਂ ਸੀ।
ਆਹ ਇਹ ਦੇਖ।
ਚੱਲ ਚੱਲ ਮੜ ਗਏ।
ਲਾਲ ਕਰ ਦਿੰਦੇ ਆ।
ਲਾਲ ਕਰੇ ਤੇ ਫਿਰ ਉਹ ਹੋ ਜਾਣੀ, ਸਾਫ਼ ਕਰਨੀ ਹੋ ਜਾਣੀ।
ਜਿਹੜਾ ਮਾਰਦੇ ਪਾਣੀ ਫਿਰ ਲਾਲੇ ਕਰ ਦਿੰਦੇ ਇਹਨੂੰ, ਮਾੜਾ ਜਿਹਾ ਗਰਮੇ ਕਰ ਦਿੰਦੇ ਆ।
ਜੀ ਵੀ ਧਿਆਨ ਕਰ।
ਚਲੋ।
ਪਹਿਲਾਂ ਇਹਦੇ ਚ ਵੀ ਸਿੱਟ ਹੋਣਾ ਕੁਛ ਜੀ।
ਅੱਗ ਸਿੱਟਣੀ ਹੈ।
ਉਹੀ ਕਹਿੰਦਾ ਜੀ।
ਕਰਾਉਂਗਾ ਜੀ।
ਦੇਖੋ ਦੁਬਾਰਾ। ਆਹੀ ਲਾਉਂਗੇ ਗੰਨਾ। ਤੁਸੀਂ ਲਾਓ, ਤੁਸੀਂ ਮਹਾਰਾਜ ਦੇ ਨੇੜੇ ਆ। ਹੋਰ ਕਿਆ।
ਸਾਫ਼ ਸਫਾਈ ਚੱਲ ਪਈ ਹੈ ਜੀ।
ਸਾਫ਼ ਤਾਂ ਰਾਤੀ ਧੋ ਕੇ ਗਏ ਤੇ।
ਧੋ ਕੇ ਤਾਂ ਖੜਾ ਕੇ ਗਏ ਤੇ ਅਸੀਂ ਕਿ ਇੱਕ ਵਾਰੀ ਪਾਣੀ ਮਾਰ ਲਈਏ।
ਹਜੇ ਤਾਂ ਪੂਰੇ ਪ੍ਰਬੰਧ ਨਹੀਂ ਹੋਏ, ਹਜੇ ਤਾਂ ਅਸੀਂ ਰਸ ਵਾਲਾ ਕਰਨਾ, ਕਸਣਾ ਘਰਾਂ ਪਏ ਆ।
ਉਹ ਲੋਹੇ ਜੇ ਦਾ ਮੈਂ ਸਵੇਰੇ ਤਾਰੇ ਉੱਪਰੋਂ।
ਚਲਾਈਏ?
ਹਾਂ ਜੀ।
ਵਾਹਿਗੁਰੂ। ਉਹਨਾਂ ਦੇਵਰਾਜ ਭਰੀ ਓਏ।
ਖੋਲ ਲਾ ਭਰੀ ਦੇਵਰਾਜ।
ਦੇਵਰਾਜ ਥੋੜਾ ਜਿਹਾ ਉੱਚਾ ਸੁਣਨਾ, ਕਰੀਏ ਕਿਆ? ਮਿੱਠੂ ਨੇ ਲਾ ਦੇ, ਮਿੱਠੂ ਲਾਓ ਗੰਨੇ ਤੇ।
ਲਾ ਦੇ ਵੀਰੇ ਪੰਜ ਗੰਨੇ।
ਚੱਲ ਤੂੰ ਲਾ, ਮੈਂ ਬਣਾਉਂਦਾ ਵੀਡੀਓ ਤੇਰੀ।
ਮੈਂ ਲਾ
ਉਹ ਪਾ ਰਸ ਗਲਤ ਡੁੱਲਦਾ ਬਾਈ ਓਏ। ਰਸ ਵੀ ਤੇਰਾ ਉਹਦੇ ਪਰ ਗਿਰਦਾ। ਮੂਹਰੇ ਲਾਉਣਾ ਪੈਣਾ ਉਹ।
ਬੈਲਟਾਂ ਕਸਣੇ ਵਾਲੀ।
ਨਹੀਂ, ਇਹਦੇ ਮੂਹਰੇ ਵੀ ਲਾਉਣਾ ਪੈਣਾ, ਚੱਕ ਲਿਆ ਕੌਲਾ ਜਿਹਾ। ਥੱਲੇ ਡੁੱਲੀ ਜਾਂਦਾ ਫਿਰ।
ਉਹ ਕੌਲਾ ਧੋ ਲਾ ਦੇਵਰਾਜ, ਉਹ ਪਿਆ।
ਉਹ ਪਿਆ।
ਇਹ ਵੀ ਰਿਵਰਸ ਪੀਟੀਓ ਚਾਹੀਦਾ।
ਰਿਵਰਸ ਗੇਅਰ ਲਾ ਦੇ।
ਤੋੜਦਾ। ਚਾਬੀਆਂ ਲਿਆ।
ਉਹਦੇ ਕਹਿਣੇ ਹਰੇਕ ਵਾਰੀ ਸਲਾਹਾਂ ਬਣ ਜਾਂਦੀਆਂ ਵੀ ਉਰੇ ਚੈਨੇ ਪਾ ਦੇਣੀਆਂ।
19 22 ਨੰਬਰ ਆ ਨਾ, ਬੈਲਟਾਂ ਨਵੀਆਂ ਪਾਤੀਆਂ। ਹਾਂ।
ਨਵੀਆਂ ਪਾਤੀਆਂ?
ਹਾਂ।
ਕਸੀਆਂ ਨਹੀਂ ਤੀਆਂ।
ਕਸੀਆਂ ਨਹੀਂ ਨਾ ਹੈਗੀਆਂ ਚੱਜ ਦੀਆਂ। ਜਾ ਲਿਆ ਚਾਬੀਆਂ।
ਆ ਵੀ ਬਦਲਤਾ ਹੈ।
ਹਾਂ, ਬੈਰਿੰਗ ਪਾਤੇ ਤੇ ਦੋਹੇ। ਜਿਹੜੀ ਅੱਗੇ ਪਿੱਛੇ ਨੂੰ ਭੱਜਦੀ ਸੀ। ਪੇਚਕਸ ਵੀ ਲਿਆਈਂ ਬੜਾ।
ਚੱਲ ਕਰਦੇ ਆ ਸੈਟਿੰਗ।
ਚਾਚਾ ਆ ਗਿਆ ਹੈ ਜੀ।
ਉਦਾਂ ਤੇਰੇ ਦਰਸ਼ਨ ਨਹੀਂ ਦਿੱਤੇ, ਦੇਖ ਲੈ।
ਅਰਦਾਸ ਕਰਦੇ।
ਕਿਆ?
ਅਰਦਾਸ ਕਰਦੇ ਮਾੜਾ ਜਿਹਾ। ਕਿਆ ਕਰਦੇ?
ਰਸ।
ਅਰਦਾਸ ਕਰਦੇ ਕਿ ਰਸ ਕਰਦੇ?
ਅਸੀਂ ਕਾਹਦੀ ਅਰਦਾਸ ਕਰਨੀ ਹੁਣ? ਤੇਰੇ ਵਿਆਹ ਦੀ ਅਰਦਾਸ ਹੀ ਤੇ ਕਰੂੰਗਾ।
ਮੈਂ ਹੀ ਕਹਿੰਦਾ ਮੈਂ।
ਇਹ ਤਾਂ ਚੱਲ ਪੂ, ਇਹਦਾ ਕੋਈ ਚੱਕਰ ਨਹੀਂ, ਇਹ ਤਾਂ ਅਸੀਂ ਚਲਾ ਦੇਣੀ। ਹਟ ਜਾ, ਛੇੜੀ ਨਾ।
ਕਸਣ ਲੱਗੇ ਵੇ ਆ।
ਇਹਦੀ ਟੈਨਸ਼ਨ ਨਾ ਲੈ ਤੂੰ, ਇਹ ਤਾਂ ਅਸੀਂ ਚਲਾ ਕੇ ਛੱਡੂਗੇ।
ਚਲਾ ਲਾ। ਡੋਲੂ ਲਿਆ ਪਹਿਲਾਂ ਗਲਾਸ।
ਭੱਜ ਵੀ ਚੱਲੇ ਆ।
ਗੁੱਸਾ ਕਰ
ਗੁੱਸਾ ਕਰ ਗਿਆ ਚਾਚਾ।
ਉਹ ਆ ਜਾ।
ਕਸਤੀ ਜੀ, ਹੁਣ ਦੇਖਦੇ।
ਗੁੱਸਾ ਬਹੁਤ ਛੇਤੀ ਕਰਦਾ ਹੈ।
ਦੇਖ ਤਾਂ ਵੀਰੇ ਲਾ ਕੇ। ਬਸ ਹੁਣ ਤਾਂ ਠੀਕ ਆ ਜੀ। ਦੋ ਲਾ ਵੀਰੇ, ਦੇਖੀਏ ਫਿਰ ਕਰਦੀ ਕਿ ਨਹੀਂ ਹੁਣ।
ਅੱਜ ਤਾਂ ਕੋਚ ਸਾਹਿਬ ਦੀ ਤਰੱਕੀ ਆ, ਮੰਜੀ ਪਰ ਆ।
ਇੰਸਟਰਕਸ਼ਨ ਦੇ ਰਹੇ ਆ।
ਹੁਣ ਅਸੀਂ ਦੇਵਰਾਜ ਬਿਠਾ ਲਤਾ ਇਹਨੇ।
ਹੁਣ ਦੱਸਤਾ ਵੀ 2.5 ਘੰਟੇ ਚ ਬੱਤ ਆਉਣੀ।
ਇੰਸਟਰਕਸ਼ਨ ਲਈ ਬਾਬਾ ਜੀ ਮਨਾਏ ਆ।
ਹੈਂ?
ਅੱਜ ਕਹਿੰਦੇ ਤੇ ਜਾਣੇ ਨੂੰ।
ਕਿਆ ਕਹਿੰਦਾ?
ਕਿਹਦਾ
ਲੱਗਦਾ ਉਹ ਕਿਤੇ ਗਿਰ ਵੀ ਸਕਦਾ।
ਹੈਂ?
ਕੌਣ ਗਿਰ ਜੂਗਾ ਵਿੱਚ ਕਿਤੇ? ਹੁਣ ਉਹਦੇ ਥੱਲੇ ਨੂੰ ਵੜ ਜੂਗਾ।
ਥੱਲੇ ਵੱਜਣਾ ਬੜਿਆ ਵੱਜਣਾ, ਕੜਾਹੇ ਚੋਂ ਗਿਰਿਆ ਵਾ ਨਹੀਂ ਬਚਦਾ ਬੰਦਾ।
ਮੈਲ ਚੱਕਦੀ।
ਆਹ ਮੈਲ ਤਾਂ ਚੱਕਤੀ।
ਉਹੀ ਚੱਕਰ ਆ।
ਹੁਣ ਦੱਸਤਾ ਵੀਰੇ, 2.5 ਘੰਟੇ ਚ ਬੱਤ ਆਉਣੀ।
ਆ ਪਹਿਲੀ ਬੱਤ ਨੂੰ ਤਾਂ ਲੱਗ ਜਾਂਦਾ ਟਾਈਮ।
ਪਹਿਲੀ ਤਾਂ ਪਏ ਹੁਣ।
ਤੇ ਜਿਹੜੀ ਅਗਲੀ ਬੱਤ ਆ, ਉਹ ਤਾਂ ਜੇ ਪਿੱਛੇ ਪਾਈ ਵੀ ਆ, ਇੱਧਰ ਪੈਣ ਨਹੀਂ ਦਿੰਦੀ, ਜਦੇ ਮੈਲ ਆ ਜਾਂਦੀ ਆ।
ਘੰਟੇ ਤੋਂ ਸਵਾ ਘੰਟੇ ਮਾ ਜਾਂਦੀ ਆ, 1.5 ਘੰਟੇ।
ਇੱਕ ਅੱਜ ਪੱਛੋਂ ਤੇ ਕਿੰਨੀ ਤੇਜ਼ ਆ, ਉਹਦੀ ਝੰਡਾ ਕਿਹੜੇ ਹਿਸਾਬ ਗਿਆ ਹਿਲਦਾ।
ਅੱਜ ਫਿਰ ਪਹਿਲੇ ਹੀ ਪਹਿਲਾ ਕੰਮ ਆ ਨਾ, ਹੋਰ ਕੋਈ ਅੱਜ ਤਾਂ ਹੁਣ ਸ਼ੁਰੂ ਹੀ ਕਰਿਆ।
ਜਿੰਨੀ ਹਵਾ
ਹੈ ਵੀ 22-23 ਡਿਗਰੀ ਆ।
ਜਿੰਨੀ ਹਵਾ ਤੇਜ਼ ਹੁੰਦੀ ਹੈ ਨਾ, ਇਹ ਕੜਾਹੇ ਨੂੰ ਉੱਪਰ ਵੱਜ ਕੇ ਠੰਡਾ ਪਾਉਂਦੀ ਆ।
ਅੱਜ ਸ਼ੁਰੂ ਕਰਿਆ।
ਹਵਾ ਨਹੀਂ ਚਾਹੀਦੀ ਬਹੁਤੀ ਤੇਜ਼, ਉਹ ਪਿਆ ਹੋਵੇ ਮੌਸਮ ਠੰਡਾ, ਹਵਾ ਤੇਜ਼ ਨਾ ਹੋਵੇ। ਹਵਾ ਸਾਲੀ ਕੜਾਹੀ ਨੂੰ ਢਿੱਲਾ ਕਰੀ ਜਾਂਦੀ ਹੈ।
ਸ਼ੁਰੂ ਦੇ ਵਿੱਚ ਹੁਣ
ਆ ਵੀ ਹਲੇ ਝੋਕ ਵੀ ਇੰਨਾ ਸੁੱਕਿਆ ਵਾ ਨਹੀਂ ਆ।
ਝੋਕ ਆ ਗਿਆ ਵਿੱਚ।
ਹਾਂ, ਇਹਦਾ ਵੀ ਫਰਕ ਆ।
ਚਲ ਆ ਫੋਲਤੀ ਇੱਕ ਬੱਤ ਦੀ ਤਾਂ ਹੋ ਹੀ ਜਾਣੀ ਖੋਈ।
ਐਂ ਕਰੀ, ਉਹ ਦੇਵਰਾਜ ਨੂੰ ਕਹਿੰਦੇ ਵੀ ਮਾੜਾ ਜਿਹਾ
ਨਾ ਨਾ, ਫੋਲਤੀ ਖੋਈ। ਖੋਈ ਦਾ ਉਹ ਝੋਕਾ ਬਹੁਤ ਤਕੜਾ। ਬਾਕੀ ਹੁਣ ਬੱਤ ਆਈ ਤੇ ਦੇਖਦੇ ਆ। ਅੱਗੇ ਅਸੀਂ ਇੱਕ ਦਿਨ ਚ 6-6, 7-7 ਬੱਤਾਂ ਵੀ ਕੱਢੀਆਂ।
ਨਿਕਲ ਆਉਂਦੇ ਆਰਾਮ ਨਾਲ, ਪਰ ਸਵੇਰ ਤੇ ਸਾਝਰੇ ਲੱਗਣਾ ਪੈਂਦਾ।
ਸਾਝਰੇ ਤੇ।
5-6 ਵਜੇ ਲੱਗ ਜਾਈਏ।
6 ਵਜੇ ਪਹਿਲੀ ਬੱਤ ਪਾ ਦਈਏ।
ਫਰਵਰੀ ਚ ਕੱਢੀਆਂ 6-6, 7-7 ਬੱਤਾਂ ਵੀ।
ਹਾਂ, ਜਨਵਰੀ। ਹੁਣ ਤਾਂ ਉਹੀ।
ਕਈ ਵਾਰੀ ਤਾਂ ਅਸੀਂ ਸ਼ਾਮ ਨੂੰ 6 ਵਜੇ ਵੀ ਬੱਤ ਪਾਈ ਆ, ਤੇ ਕਈ ਵਾਰੀ ਅਸੀਂ ਚੱਕ 'ਚ ਵੀ ਡਿਲੀਵਰੀ ਕਰੀ ਆ ਕਿ ਮਿੱਟੂ।
ਚੱਕ ਚੱਕ ਕੇ ਰੱਖ ਕੇ ਆਉਣਾ ਪੈਂਦਾ।
ਚੱਕ ਚੱਕ ਕੇ ਚਾਰ ਜਣੇ ਮੋਢੇ ਪਰ ਰੱਖ ਕੇ ਅਗਲੇ ਦੇ ਘਰਾਂ ਰੱਖੇ ਆਉਂਦੇ ਤੇ ਜਿਹਦਾ ਗੁੜ ਹੁੰਦਾ ਤਾਂ ਭਾਈ ਫੜ ਆਪਣਾ ਜਾਏ ਜਾਏਗਾ।
ਕਰੀ ਜਾ ਇੱਕ।
ਬਹੁਤ ਕੁ ਕਰਿਆ।
ਪਤਾ ਨਹੀਂ ਕੀ।
ਹੁਣ ਜਾਣੀ ਕਿ ਤਜਰਬਾ
ਕਾਲੇ ਚਾਚੇ ਦੇ ਘਰੋਂ ਛੱਡ ਕੇ ਆਏ ਤੇ।
ਤਜਰਬਾ ਆ ਗਿਆ 5-6 ਸਾਲ ਚ।
ਵੀ ਕਿਹੜੇ ਗੰਨੇ ਦਾ ਬਣਦਾ, ਕਿਹੜੇ ਦਾ ਨਹੀਂ ਬਣਦਾ।
85 ਦਾ ਅੱਖਾਂ ਮੀਚ ਕੇ ਬਣਦਾ ਏ, ਬਾਕੀ ਬਿਨਾਂ ਮਿੱਠੇ ਸੋਡੇ ਦੇ ਵੀ ਬਣਦਾ ਉਹਦਾ ਤਾਂ।
ਇੱਕ ਪਤਾ ਨਹੀਂ ਕਿਹਦਾ ਦਾ ਆਪਾਂ ਚੱਕ।
ਕਾਲੇ ਗੱਲ ਬਹੁਤ
ਉਹ 88 ਦਾ ਤਾ।
ਆਹ ਪੈਂਟ ਕਾਲੀ ਹੋ ਗਈ।
88 ਦਾ, 88 ਦਾ ਬਣਾਉਂਦੇ।
ਉਹ ਉੱਥੇ ਹੁੰਦੀ ਤੀ ਜਦ ਘਲਾੜੀ ਜਦ ਚਾਚੇ ਦੇ ਘਰਾਂ ਛੱਡ ਕੇ ਆਂਦਾ ਤਾਂ ਚੱਕ।
ਉਹ 88 ਦਾ ਚਿੜ।
ਕਾਲੇ ਦਾ ਦੇ, ਕਾਲੇ ਦੀ।
ਉਹ 18 ਤਾਂ।
ਨਹੀਂ, 88 ਦਾ।
ਕਾਲੇ ਦਾ 18 ਤਾਂ। ਗੁੜ ਤਾਂ 85 ਦਾ ਹੀ ਆ, ਹੋਰ ਨਹੀਂ ਕਿਸੇ ਦਾ ਵੀ ਹੈਗਾ ਇਹ ਜਿਹਾ, ਜਿੰਨਾ ਮਰਜ਼ੀ ਜ਼ੋਰ ਲਾਈ ਜਾ।
ਇਹ ਤਾਂ ਇਹ ਵੀ ਠੀਕ ਹੈ ਜੀ, ਉਹ ਦੂਆ।
ਬਣਾ ਦਿੰਨੇ ਆ, ਉਹ ਘਲਾੜ ਵਾਲੀ ਬਣਾ ਦਿੰਨੇ, ਵਿੱਚ ਸਮਾਨ ਦੂਆ ਪਾ ਦਿੰਨੇ ਆ, ਉਹ ਫਿਰ ਚਿੱਟਾ ਹੋ ਜਾਂਦਾ। ਵੀ ਜੇ ਤੂੰ ਕਹੇ ਵੀ ਪਿਓਰ ਚੀਜ਼ ਆਹੀ ਆ।
ਯਾਰ ਹੁਣ ਮੈਲ ਚੱਕਣ ਵਾਸਤੇ ਕੁਛ ਤਾਂ ਪਾਉਣਾ ਪੈਂਦਾ ਹੀ ਆ। ਜੇ ਆਪਣੇ ਆਪ ਮੈਲ ਚੱਕੂਗਾ, ਫਿਰ ਉਹਨੇ ਚਿੱਟਾ ਨਹੀਂ ਬਣਨਾ।
ਮੈਲ ਚੱਕਣੇ ਵਾਸਤੇ ਉੱਥੇ ਤੇ ਮਿਲਦੀ ਹੈ ਬਖਤੌਰ ਦੇ।
ਉਹ ਮਿਲਦੀ ਤੇਰੀ ਉਹਦੀ ਭਿੰਡੀਆਂ ਦੀ ਕਿਆ ਹੁੰਦੀ ਆ ਉਹ?
ਭਿੰਡੀਆਂ ਦਾ।
ਸੱਕ। ਹਾਂ।
ਉਹ ਮਿਲਦਾ।
ਉਹੀ ਲਿਆਉਂਗੇ ਅਗਲੀ ਵਾਰੀ।
ਪਰ ਉਹਦਾ ਹੋਰ ਪੰਗਾ, ਤੁਸੀਂ ਊਂ ਘੋਲ ਕਰਨੀ ਪੈਣੀ, ਫਿਰ ਕੁੱਟਣਾ।
ਕੁੱਟ ਕੇ ਪਾਣੀ ਕੱਢਣਾ ਪੈਂਦਾ ਉਹਦਾ।
ਕੁੱਟਣੇ ਨੂੰ ਕਿਆ, ਮਸ਼ੀਨ ਹੈਗੀ, ਉਹ ਚ ਘੁਮਾ ਦੇਣਾ ਗ੍ਰਾਈਂਡਰ ਜੀ।
ਊਂ ਕੁੱਟਣਾ ਪੈਂਦਾ ਉਹਨੂੰ ਐਂ। ਕੁੰਡੀ ਸੋਟੇ ਦਾ ਕੁੱਟ ਕੇ ਫਿਰ ਉਹਦਾ ਪਾਣੀ ਪਾਉਣਾ ਪੈਂਦਾ ਇਹ ਚ।
ਪਾਣੀ ਪਾਉਣਾ, ਅੱਛਾ, ਉਹਦਾ।
ਚੱਲ ਦੇਖਦੇ ਕਦ ਆਉਂਦੀ ਬੱਤ ਹੁਣ। ਆ ਗਈ ਬੱਤ ਨੇੜੇ ਹੁਣ।
ਫੁੱਲ ਬਣ ਗਿਆ।
ਫੁੱਲ ਬਣ ਗਿਆ।
ਹੁਣ ਥੋੜੀ ਦੇਰ ਨੂੰ ਤੇਲ ਪੈ ਜਾਣਾ, ਫਿਰ ਇਹਨੇ ਬਹਿ ਜਾਣਾ।
ਬਾਲਣ ਸਾਰੇ ਹੀ ਖਾ ਗਈ, ਗਿੱਲਾ ਤਾ।
ਟਾਈਮ ਤਾਂ ਲੱਗ ਗਿਆ।
ਟਾਈਮ ਤਾਂ ਲੱਗਦਾ।
ਕਿੰਨਾ, 12:30 ਲੱਗੇ ਹੋਣੇ।
ਅੱਜ ਇਹ ਪਹਿਲੀ ਬੱਤ ਆ ਨਾ, ਸਾਰਾ ਕੁਝ ਠੰਡਾ ਤਾ।
2:40 ਹੋ ਗਏ।
ਠੰਡੇ ਕਰਕੇ ਟਾਈਮ ਤਾਂ ਲੱਗਦਾ। ਹਲੇ ਵੀ ਅੱਧਾ ਘੰਟਾ ਲੱਗ ਜਾਣਾ।
ਬਾਹੂ ਤੇਲ ਪਏ ਤੇ ਬੈਠ ਜਾਣਾ।
ਬਾਕੀ ਉਧਰ ਗੱਚਕ ਦਾ ਸਮਾਨ ਤਿਆਰ ਕਰਤਾ। ਆਪਣੇ ਖਾਤਰ ਤਾਂ ਪਾ ਲਈਏ ਥੋੜੀ ਜੀ।
ਤੇ ਬਦਾਮ ਬਦੂਮ ਤੇ ਲਿਆ ਬਾਬਾ ਜੀ, ਐ ਥੋੜੀ ਗੱਲ ਬਣਨੀ।
ਲੈ ਹਾਂ, ਬਦਾਮਾਂ ਵਾਲੀ ਗੱਚਕ ਹੈ।
ਹਾਂ, ਹੋਰ ਕੀ ਆ?
ਹਾਂ। ਬਸ ਫੇਰ ਸਰ ਲਈ। ਉਹ ਜੇ ਬਦਾਮਾਂ ਵਾਲੀ ਗੱਚਕ ਫਿਰ ਆ ਗਏ।
ਅਖਰੋਟ ਪਏ ਹੋਣੇ ਦੀਵਾਲੀ ਵਾਲੇ, ਉਹ ਪਾ ਲਓ ਵਿੱਚ।
ਪਹਿਲਾਂ ਤਾਂ ਉੱਠੀ ਹੋਣੀ ਹੈਗੀ ਆ, ਬਾਲਣ ਵੀ ਗਿੱਲਾ ਤਾ।
ਫਰਕ ਆ ਗਿਆ ਬਹੁਤ ਵਿੱਚ।
ਆਗ ਬਹੁਤ ਆ, ਦੇਖ ਲੈ, ਆ ਹਰਾ ਪਿਆ ਲੈ। ਆ ਦੇਖ ਲੈ, ਇਹਦੇ ਕਰਕੇ ਨਾ ਬੱਤ ਉੱਠਣੇ ਜੇ ਨਹੀਂ ਆਈ। ਹਰਾ ਆਗ ਬਹੁਤ ਆ। ਬਹੁਤ ਬੱਸ ਕਰਾਈ ਇਹਨੇ।
ਥੋੜੀ ਜੀ।
ਹੈਂ?
ਲਿਪਣ ਕਰਕੇ।
ਲਿਪਣ ਕਰਕੇ, ਹਾਂ, ਘਲਾੜੀ ਵੀ ਨਰਮ ਤੀ। ਬਹੁਤ ਰੇਲ ਨੂੰ ਬਣਾਈ ਇਹਨੇ ਸਾਡੀ।
ਹੁਣ ਇਸ ਤੋਂ ਬਾਅਦ ਅਗਲੀ ਕੱਢ ਲਾ ਤੇਰੀ, 2 ਘੰਟੇ ਜਾਏ।
ਹਾਂ, ਦੂਈ ਤਾਂ ਆਏ ਜਾਣੀ, ਜੇ ਪਿੱਛੇ ਪਾਈ ਵੀ ਹੁੰਦੀ ਫੇਰ ਘੰਟਾ ਸਵਾ ਘੰਟਾ ਹੀ। ਚੱਲ ਕੋਈ ਨਹੀਂ, ਹੋ ਗਿਆ ਗੇੜ 'ਚ ਕੰਮ, ਅੱਧਾ ਘੰਟਾ ਹੋਰ ਆ। ਤੇ ਦਿਖਾਉਂਦੇ ਤੇਲ ਪੈਂਦਾ ਕਿ।
ਫੁੱਲ ਬਣ ਗਿਆ ਜਾਣੀ ਕਿ।
ਹਾਂ, ਫੁੱਲ ਦੇ ਨੇੜੇ ਪੁੱਜ ਗਿਆ, ਹਲੇ ਪੂਰਾ ਫੁੱਲ ਬਣਨਾ। ਪਰ ਹੁਣ ਸਮੈਲ ਆਉਣ ਲੱਗ ਗਈ, ਇੱਧਰ ਨੂੰ ਜਾਣ ਲੱਗ ਗਈ ਖੁਸ਼ਬੂ ਅੱਡੇ ਕਿਨੀ ਨੂੰ।
ਹਾਂ, ਬਹੁਤ ਪੂਰੀ ਆਉਂਦੀ ਸੀ ਅੱਜ, ਚੱਲ ਪਈ ਘਲਾੜੀ।
ਇੱਧਰ ਨੂੰ ਪੂਰੀ ਸਮੈਲ ਜਾ ਰਹੀ ਆ ਅੱਡੇ ਕਿਨੀ ਨੂੰ।
ਚੱਲਦੀ ਵੀ, ਹਵਾ ਵੀ ਬਹੁਤ ਚੱਲਦੀ ਹੈ।
ਆ ਦੇ ਕਿਆ ਪੈਣ ਲੱਗ ਗਿਆ ਵੱਟ ਐਨ ਪੂਰਾ।
ਹੌਲੀ ਹੌਲੀ ਆ, ਹੌਲੀ ਜਾਈਦੀ ਹੈ।
ਕੋਈ ਨਹੀਂ ਹਲੇ ਜੀ।
ਥੋੜੀ ਜਿਹੀ ਕਸਰ ਆ।
ਲਾ ਦੇ ਮੜਾ ਜਿਹਾ। ਇਹ ਐ ਨਾ, ਇਹ ਚੱਕ ਵੀ ਠੰਡਾ, ਉਹ ਵੀ ਠੰਡੀ ਆ।
ਹੋ ਗਈ ਥੋੜੀ ਜਿਹੀ ਆ।
ਮਾੜਾ ਜਿਹਾ ਪੈੜੀਓ ਕਰਕੇ ਰੱਖੀ ਤਾਰੀ ਤਾਂ।
ਚੱਕ ਦਾ ਹੀ ਫਰਕ ਹੁੰਦਾ।
ਹਾਂ ਹਾਂ, ਇਹ ਠੰਡਾ ਨਾ।
ਇਹ ਵੀ ਠੰਡਾ ਹੈ, ਬੱਤ ਨਹੀਂ ਨਾ ਪਈ ਹਲੇ ਕੋਈ।
ਨਹੀਂ, ਫਿਰ ਉਹਦਾ ਕੀ ਫਰਕ ਆ?
ਉਹਨੇ ਗਰਮੈਸ਼ ਖਿੱਚਣੀ ਇੱਕੋ ਲੱਗਦੀ ਸੀ।
ਅੱਛਾ, ਇਹ ਵੀ ਫਰਕ ਹੁੰਦਾ ਵੀਰੇ ਕੋਈ, ਆਪਾਂ ਨੂੰ ਨਹੀਂ ਪਤਾ।
ਯਾਰ ਜੇ ਮਿੱਟੀ ਲਾਤੀ ਨੀ ਜਦੇ ਬਣ ਜਾਣਾ, ਬਣ ਗਈ ਡਲੀ।
ਬਾਹਰ ਬਣੀ ਹੋਈ ਹੈ। ਠੰਡਾ ਹੋ ਜਾਣ ਦੇ ਹੁਣ ਤਾਂ ਮਾੜਾ ਮਾੜਾ। ਰੰਗ ਵੀ ਬਦਲਦਾ।
ਜਦੋਂ ਪੰਜ ਸੱਤ ਬੱਤਾਂ ਕੱਢਣੀਆਂ ਹੁੰਦੀਆਂ, ਪਹਿਲਾਂ ਫੋਨ ਦੂਆ ਹੁੰਦਾ ਤਾਂ ਫਿੰਗਰਪ੍ਰਿੰਟ ਨਹੀਂ ਦਾ ਚੱਕੇ ਕਰਦਾ।
ਹਾਂਜੀ,
ਕੋਈ ਗੱਲ ਨਹੀਂ।
ਬਸ ਲੱਗ ਗਿਆ ਹੁਣ ਤਾਂ ਸਾਈਡਾਂ ਤੇ ਲੱਗਣਾ ਇਹਨਾਂ।
ਰੰਗ ਵੀ ਬਦਲਦਾ ਫਿਰ।
ਹੂੰ।
ਹੁਣ ਚਿੱਟਾ ਜਾਉਣ ਲੱਗ ਗਿਆ।
ਹਾਂਜੀ,
ਠੰਡਾ ਹੋਏ ਤਾਂ ਹੁੰਦਾ।
ਠੰਡਾ ਹੋਏ ਤੇ ਚਿੱਟਾ ਜਿਹਾ ਹੋ ਜਾਂਦਾ
ਹੁਣ ਤਾਂ ਬਣ ਗਈ ਵੀਰੇ, ਹੁਣ ਤਾਂ ਬਣ ਗਈ ਲੱਗਦੀ।
ਹੈ।
ਨਾ ਹੋਰ ਖੜਦਾ ਹਲੇ, ਲਾ ਲਾ ਦੋ, ਕਿਉਂਕਿ ਬੱਤ ਬੜੀ ਆ ਨਾ, ਛੋਟੀ ਨਹੀਂ।
ਨਾ ਲਾ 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 ਚੱਕਰ।
ਹੈ ਵੀ ਤਕਰੀਬਨ 3.5 ਟਾਪਿਆਂ ਦੀ ਤੀ, ਅੱਗੇ 2.5 ਦੀ ਪਾਉਂਦੇ ਆ।
ਇੱਕ ਹੋਰ ਵੀ ਹੈ, ਜਦ ਉਹ ਚੱਕਦੇ ਉਹਨੇ ਫੋੜੀ ਮਾੜਾ ਜਿਹਾ ਦੇਖ ਅਟਕ ਜੇ ਕਰ ਮਾੜਾ ਜਿਹਾ ਉੱਪਰ ਆਉਂਦੀ ਆ, ਫੇਰ ਤੇਰਾ ਹੱਥ ਨਹੀਂ ਜਲਦਾ, ਫੇਰ ਲਾਓ ਮਾੜੀ ਜਿਹੀ।
ਅੱਛਾ, ਵੀ ਠੰਡੀ ਹੋਏ ਤੇ
ਹਾਂ, ਪਹਿਲੇ ਤੁਸੀਂ ਤਾਂ ਜਰੇ ਠੋਕ ਮਾਰਦੇ ਉਂਗਲੀ। ਹੈਂ ਉਹ ਹੁਣ ਲਾ ਹੁਣ।
ਹਜੇ ਰੁਕ ਜਾ, ਹਜੇ ਕੋਈ ਸਾਲ ਦੀ ਉਂਗਲੀ ਬੂਕ ਹੋਈ ਵੀ ਉਂਗਲੀ ਰਾਮ ਆ ਲੈਣ ਦੇ, ਫੇਰ ਲਾਉਂਦੇ ਆ।
ਨਹੀਂ, ਹੁਣ ਤਾਂ ਬਣ ਗਈ। ਕੋਈ ਨੀ ਗਾੜੀ।
ਚੱਲਣ ਦੇ ਹਲੇ ਹੋਰ ਚਿੱਟਾ ਕਰਦੀ ਹਲੇ।
ਆਏ ਹਾਏ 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 ਹਾਏ, ਚਿੱਟਾ ਥੋੜਾ ਹੋਣਾ, ਲਾਲ ਹੋਣਾ, ਲਾਲ ਹੋ ਜਾਣਾ।
ਹੋ ਜਾਣਾ ਰੰਗ ਬਦਲ ਜਾਣਾ।
ਉਹ ਐਂ ਕਰੋ ਭਾਈ, ਉਹ
ਨਾ ਅੱਗੇ ਨਾ ਵਾਲ।
ਹਾਂਜੀ,
ਲਿਆ ਕਿੱਥੇ ਉਹ
ਉਹ ਤਾਂ ਪਰਾਤ ਉਧਰ ਪਈ ਉਹਦੇ ਵਿੱਚ।
ਤਿਆਰ ਆ ਬਾਊ ਵੀ ਉਧਰ ਆ।
ਲਾਈ ਹੋਈ ਆ ਉਹ ਫਿਰ?
ਹਾਂ, ਵਿੱਚ ਰੱਖੀ ਵੀ, ਕੱਢ ਲੈ ਮੜੀ ਜੀ ਬਾਹਰ।
ਹਾਂਜੀ ਹਾਂਜੀ, ਚਲੋ।
ਬਸ ਠੀਕ ਹੈ।
ਹਾਂਜੀ, ਲੱਗ ਗਏ ਹੈ।
ਕਿਆ ਕਹਿੰਦੇ ਇਹਨੂੰ?
ਕਿਹਨੂੰ ਜੀ?
ਇਹਨੂੰ ਆਹ ਜਿਹੜਾ ਕਰਨ ਲੱਗੇ ਵੇ ਆ, ਇਹਨੂੰ ਕਹਿੰਦੇ ਚੰਡਣਾ।
ਕਿਹਨੂੰ ਇਹਨੂੰ ਪਤਾ ਨਹੀਂ ਕਿਆ ਕਹਿੰਦੇ ਆ। ਹਾਂ, ਠੀਕ ਆ।
ਠੀਕ ਆ, ਇਹ ਤੈਨੂੰ ਵੀ ਚੰਡਣਾ ਸੀ ਤਾਂ ਹੀ ਆ ਵੀ ਸਿੱਖ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਚੰਡਿਆ ਹੋਇਆ ਲੋਟ ਆਉਂਦਾ ਐ ਨਹੀਂ ਆਉਂਦਾ।
ਉਹ ਜਿਹੜਾ ਚੰਡਿਆ ਵਾ ਗੁੜ ਲੋਟ ਆਉਂਦਾ, ਉਹ ਕਈ ਚੰਡਿਆ ਵਾ ਬੰਦਾ ਲੋਟ ਆਉਂਦਾ ਫਿਰ।
ਜੇ ਨਾ ਚੰਡ ਹੋਵੇ ਫਿਰ ਖਰਾਬ ਹੋ ਜਾਂਦਾ, ਖੁਰਪੇ ਵਾਂਗੂ। ਖੁਰਪਾ ਵੀ ਚੰਡਿਆ ਹੋਇਆ ਕੰਮ ਲੋਟ ਆਉਂਦਾ।
ਠੀਕ ਆ ਕਿ ਨਹੀਂ?
ਹਾਂਜੀ, ਹੁਣ ਇਹਦੀ ਸ਼ੱਕਰ ਬਣਾਉਣੀ ਆ ਕਿ
ਕੋ ਮਰਜ਼ੀ
ਕੁੱਤਾ ਬਣ ਜਾਵੇ
ਮਟੱਕਰ ਜਿਓ?
ਤੇਰਾ ਉਧਰ
ਸ਼ੱਕਰ ਬਣਾਉਣੀ, ਸ਼ੱਕਰ ਪਿੱਸੂ ਮਾਰੂਗੇ।
ਬਸ ਫਿਰ ਠੀਕ ਆ, ਹੈਗਾ ਉਹ ਪਿਆ ਤਿਆਰ।
ਨਾ ਪਿੱਛੇ ਪੁੱਛ ਨਾ ਮਾਰੀ ਮਟੱਕਰ ਜੀ, ਉਹ ਠੀਕ ਹੈ ਯਾਰ।
ਆ ਤਾਂ
ਉਹ
ਬਾਪੂ, ਡਲਿਆਂ ਦਾ ਸੌਕੀ ਆ।
ਜੋ ਕੋ ਮਰਜ਼ੀ ਕਰ ਲਓ ਭਾਈ, ਸਾਨੂੰ
ਨਹੀਂ ਮੁੱਕਰ ਗਿਆ ਭਾਈ।
ਪਹਿਲੀ ਸ਼ੱਕਰ, ਅਗਲੀ ਵਾਰੀ ਮਟੱਕਰ
ਉੱਪਰ ਬਣਾ ਲਓ।
ਜਿਕਣਾ।
ਅਗਲੀ ਵਾਰੇ ਕਿੱਦਣ ਵਾਰੀ ਆਉਣੀ ਉਹਦੇ ਗਾਣੇ ਬਾਪੂ ਤਾਸ ਕੀਮੀ ਆ। ਉਹ
ਹਾਂਜੀ,
ਸਾਫ਼ ਕਰਨ ਵਾਲਾ ਕਿੱਥੇ ਗਿਆ?
ਕੋਈ ਮਰਜ਼ੀ ਬਣਾ ਲਓ।
ਤੁਸੀਂ ਦੱਸੋ ਬਾਬਾ ਜੀ।
ਜੇ ਤਾਂ ਸ਼ੱਕਰ ਬਣਾਉਣੀ।
ਜੋ ਕਰਾਉਣੀ ਤਾਂ ਸਾਗ ਬਣ ਜਾਣਾ
ਇਹ
ਬਸ ਹੁਣ ਤਾਂ ਸਿੱਧੀ
ਜੀ।
ਤਾਂ ਅਸੀਂ ਇਕੱਠਾ ਕਰ ਦਈਏ
ਆਏ ਆ, ਰੂੜੀ ਜੀ ਚੱਕ ਕੇ ਹੁਣ ਮੱਲੇ ਤੇ ਖਾ ਹੋ ਜਾਂਦੀ।
ਜਾਂ ਸ਼ੱਕਰ ਬਣਾ ਦਿੰਦੇ ਆ, ਫਿਰ ਕੋਈ ਐ ਨਹੀਂ ਕਹੂੰਗਾ ਵੀਡੀਓ 'ਚ ਵੀ ਸ਼ੱਕਰ ਨਹੀਂ ਬਣਾਈ।
ਨਹੀਂ ਮੱਲਾ ਕਿਤੇ ਕਿਨੂੰ ਕਿਤੇ ਲੋਕਾਂ ਦੇ ਘਰ ਰੱਖਣੀ ਆ।
ਹਾਂ,
ਹਾਂ, ਜਾਂ ਸ਼ੱਕਰ ਬਣਾ ਦਿੰਦੇ।
ਸ਼ੱਕਰ ਬਣਾ ਦੇ।
ਮਿੱਠੂ ਕਰ ਇਕੱਠਾ ਹੋਏ,
ਕਰ ਇਕੱਠਾ।
ਦੇਖ ਸ਼ੱਕਰ ਕਿਹਣਾ ਬਣਦੀ ਆ।
ਪਹਿਲੇ ਇਹਨੂੰ ਇਕੱਠੀ ਕਰੋ,
ਵੀਰੇ ਨੂੰ ਤਾਂ ਆਉਂਦੀ ਹੈ, ਮੈਨੂੰ ਵੀ ਪਤਾ ਹੈ।
ਫਿਰ ਤੁਹਾਨੂੰ ਮੈਂ ਦਿਖਾਵਾਂ।
ਬਾਪੂ ਆਪ ਨਾ ਗਿਰ ਜੀ ਵਿੱਚ, ਕੋਚ ਸਾਹਿਬ ਆਪ ਨਾ ਗਿਰ ਜਿਓ।
ਐ
ਅੱਗੇ ਤਾਇਆ ਜੀ ਕਈ ਵਾਰੀ ਫੇਰਿਆ ਕਰਦੇ ਆ।
ਸਾਨੂੰ ਉਮੀਦ ਨਹੀਂ ਸੀ, ਪਰ ਬਹੁਤ ਵਧੀਆ ਬਣ ਗਿਆ, ਬਹੁਤ ਵਧੀਆ ਬਣ ਗਿਆ।
ਹੂੰ।
ਬਹੁਤ ਵਧੀਆ ਬਣੀ।
ਐ ਚਿੱਟਾ
ਹੈਗਾ ਥੋੜਾ ਜਿਹਾ ਹੋਰ ਤਾਂ ਨਹੀਂ,
ਰੰਗ ਹੀ ਤਾਂ ਬਦਲ ਦੇਣਾ ਸੀ, ਮਿੰਟ ਲਾਉਣਾ ਦੇਖਿਓ।
ਦੇਖੀ ਰੰਗ ਬਦਲਦਾ,
ਪਾਣੀ ਲੱਗੇ ਹੋਏ ਤੇ ਉੱਥੇ ਲਾ ਕੇ।
ਆਹ ਫੇਰੇ ਤੇ ਪਿੱਸੂ ਜਦ ਐਨ ਕੱਲਾ ਕੱਲਾ ਹੋ ਜਾਣਾ, ਐਨ
ਪਾਣੀ ਦਾ ਉਹ।
ਕਰ ਇਕੱਠੀ।
ਪੂਰਾ ਜਿਹਾ ਬਣ ਜਾਣਾ ਪੂਰਾ।
ਜਾਂ ਇਕੱਠਾ ਪਿੱਛੂ ਫਿਰਦਾ ਨਾ, ਫਿਰ ਰੰਗ ਬਦਲ ਜਾਂਦਾ, ਠੰਡਾ ਹੋ ਕੇ ਰੰਗ ਬਦਲਦਾ।
ਹਾਂਜੀ। ਹੂੰ।
ਇਹਦੇ ਤੇ ਕੋਰ ਜਿੱਕੇ ਉਹ ਕਿਆ ਕਰਦੇ ਨਾ, ਐ ਵਿੱਚ ਦੇ ਸੋਡਾ ਪਾ ਦਿੰਦੇ, ਉਹ ਐਨ ਚਿੱਟਾ ਬਣ ਜਾਂਦਾ ਤੇਰੀ ਉਹ ਬਣ ਜਾਂਦੀ ਉਹਨਾਂ ਦੀ ਜਿਹੜੀ ਉਹ ਤਰੀਕਾ ਕਰਦੇ।
ਮਾਰ ਮਿੱਠੂ ਥੋੜਾ ਜਿਹਾ।
ਅਸੀਂ ਨਹੀਂ ਸੋਡਾ ਪਾਉਂਦੇ।
ਆਪਾਂ ਥੋੜੀ ਪਾਉਣਾ, ਆਪਾਂ ਤਾਂ ਪਿਓਰ ਹੈ ਹੁਣ ਆਪ ਲਈ।
ਪਤਾ ਕਿ ਵਾਰੀ ਦਾ।
ਲੈ
ਲੈ ਹੈ ਬਾਪੂ, ਐ ਨਾ ਬੇਇੱਜ਼ਤੀ ਕਰ ਤੂੰ ਸਾਡੀ, ਦੇਖ ਲੈ ਹੱਦ ਹੋ ਗਈ ਆ।
ਦੇਖ ਲਾ ਵੀਰੇ।
ਹਾਂ, ਵਾਹ ਬਈ ਵਾਹ।
ਸਾਜੀ ਅੱਜ ਦੇ ਚੰਡੇ ਵੇ ਆ, ਮੈਂ ਦੱਸ ਦੇ
10-10 ਸਾਲ ਤਾਂ ਸਾਲੇ ਸਾਨੂੰ ਹੋ ਗਏ ਬਣਾਉਂਦੇ।
10 ਸਾਲ, 5, ਉਹ 7 ਸਾਲ ਤਾਂ ਸਾਨੂੰ ਊਂ ਤਜਰਬੇ ਕਰਦੇ ਨੂੰ ਹੋ ਗਏ ਗੇ।
ਨਾਲੇ ਇੱਕ ਹੋਰ ਆ, ਉਰੇ ਵੀ ਸਾਰੇ ਹੀ ਥੱਕ ਜਾਂਦੇ ਆ।
ਅਸੀਂ ਇਹ ਬੰਦੇ ਨੂੰ ਸਿਖਾਉਣਾ ਹੁਣ ਇਹ ਗੁਰ
ਹਾਂ।
ਜਿਹੜਾ ਵੀਡੀਓ ਬਣਾਉਂਦਾ ਹੈ।
ਜਿਹੜਾ ਵੀਡੀਓ ਬਣਾਉਂਦਾ,
ਠੀਕ ਹੈ ਜੀ, ਠੀਕ ਹੈ।
ਚੱਲ ਬਈ ਤੇਰੀ ਅਸੀਂ ਬਣਾਉਣੇ ਵੀਡੀਓ, ਤੂੰ ਲਾ ਉਹ।
ਇੱਕਣਾ ਮਾਰੇ ਕਰਨਾ ਪਿੱਸੂ।
ਆ ਜਾ, ਲੈ ਇਹਦੀ ਬਣਾਵਾਂ।
ਪਰ ਆਏ ਆ ਦੋ ਵਾਰੀ ਪਿੱਸੂ ਮਾਰ ਕੇ 30 ਵਾਰੀ ਨਹੀਂ ਵੱਜਣਾ ਹੈਗਾ। ਆਦੇ ਕੱਦ ਵਾਲੀ ਭੱਜਦਾ ਮਾਰ ਚੱਲ ਇੱਕ ਵਾਰੀ, ਉਹ ਇੱਕ ਵਾਰੀ ਮਾਰ ਦੇ ਤੂੰ,
ਆ ਜਾ, ਆ ਜਾ ਉਰੇ। ਨਾ ਨਾ, ਮਾਰ ਤਾਂ ਦੇਣਾ।
ਇੱਕ ਵਾਰੀ ਤੂੰ ਮਾਰ ਦੇ, ਇੱਕ ਵਾਰੀ
ਇਹਨੂੰ ਸਿਖਾ ਤਾਂ ਦਈਏ ਕੰਮ।
ਕੋਈ ਨਹੀਂ ਵੀਰੇ, ਮਾਰ ਕੇ
ਹੁਣ ਉਧਰ ਨੂੰ ਮਾਰ ਦੇ।
ਤੇ ਨਹੀਂ ਬਚਣਾ ਹੈਗਾ ਹਜੇ, ਇੰਨਾ ਹਜੇ ਨਵਾਂ ਘੋੜਾ ਉਹ।
ਦੇਖ ਲਾਂਗੇ।
ਉਹ ਥੋੜਾ ਪਿੱਸੂ ਮਾਰਦੇ ਆ, ਉਹ ਥੋੜਾ ਦੇਖਣ ਵਾਲੀ ਹੁੰਦੀ ਆ, ਬਸ ਐਂ ਪੱਟਣਾ ਹੈ ਜਦੇ ਸ਼ੱਕਰ ਉਹਨਾਂ ਦੀ, ਪਤਾ ਨਹੀਂ ਕਿਆ ਪਾਉਂਦੇ ਕਿਆ ਨਹੀਂ, ਦੇਖ ਲੈ।
ਹਾਂਜੀ।
ਉਹ ਇਹਦੇ ਹੇਠਾਂ ਜਦ ਬੱਤ ਆਉਣ ਕਰਨ ਲੱਗੇ, ਹੇਠ ਮਿੱਠਾ ਸੋਡਾ ਮਾਰਦੇ, ਮਿੱਠਾ ਸੋਡਾ ਮਾਰ ਕੇ ਜਦੇ ਉੱਪਰ ਉੱਪਰ ਜਾਂਦੀ ਆ, ਬਸ ਜਦੇ ਪਾਣੀ ਪਾ ਲੈਂਦੇ।
ਸਾਡੀ ਤਾਂ ਪਿੱਸੂ ਬੱਸ ਕਰਾ ਦਿੰਦਾ,
ਉਹਨਾਂ ਨੇ ਕਿਉਂ ਕਰਨਾ?
ਬਾ ਹੋ ਗਿਆ ਐਨ ਗੋਲਡਨ ਗੋਲਡਨ, ਬਦਲ ਗਈ ਰੰਗ।
ਬਦਲ ਜਾਣਾ ਰੰਗ ਨੇ।
ਬਈ ਇੱਕ ਵਾਰੀ ਇਕੱਠੀ ਕਰਕੇ ਮਾਰ ਦੇ, ਚੱਲ।
ਜਿੰਨਾ ਇਹਨੂੰ ਪਿੱਸੂ ਮਾਰੀ ਜਾਉਂਗੇ ਉਨਾ ਇਹਨੇ ਵਧੀਆ ਬਣੀ ਜਾਣਾ।
ਲੈ ਹੁਣ ਹੁਣ ਅੱਗੇ ਰੋੜੀ, ਅੱਗੇ ਰੋੜੀ ਚੱਕ ਹੋਈ, ਹੁਣ ਤਾਂ ਸ਼ੱਕਰ ਕੀ ਖਾ ਹੋਏ ਕਰੂਗਾ।
ਉਨੀ ਬਰੀਕ ਹੋਈ ਜਾਣਾ, ਰੰਗ ਬਦਲੀ ਜਾਣਾ।
ਹੂੰ।
ਹੈਗੀ ਰੋੜੀ ਹਲੇ।
ਪਰ ਇਹ ਜੀ ਚੀਜ਼ ਨਹੀਂ ਨਾ ਬਾਪੂ ਤੈਨੂੰ ਮਿਲਣੀ। 2 ਸਾਲ ਬਾਅਦ ਕੱਢਿਆ ਸੀ ਵੀ ਹੁਣ, ਪਿਛਲੇ ਸਾਲ ਨਹੀਂ ਸਾਤੇ ਨਿਕਲਿਆ, ਪਿਛਲੇ ਸਾਲ ਅਸੀਂ ਭੁੱਖੇ ਮਰੇ ਗੁੜ ਬਿਨਾਂ,
ਹਾਂਜੀ। ਮੁੱਕ ਗਿਆ।
ਮੁੱਲ ਦਾ ਲੈ ਕੇ ਲਿਆ ਤਾ।
ਤੇ ਮੁੱਲ ਦਾ ਲੈ ਕੇ ਖਾਧਾ।
ਹਾਂਜੀ।
ਤਾਂ ਹੀ ਤਾਂ ਹੁਣ ਅਗੇਤੀ ਚਲਾਈ ਆ ਵੀ ਸਿਆਲ ਤਾਂ ਵਧੀਆ ਲੰਘ ਜੂ, ਨਾਲੇ ਗੱਚਕ ਪਾ ਲਈ ਆਪਣੀ, ਨਾਲੇ ਗੁੜ। ਹੁਣ ਸਾਨੂੰ ਐ ਹੌਸਲਾ ਹੋ ਗਿਆ ਬਈ ਬਾਕੀ ਖੇਤ ਦਾ ਵੀ ਸਾਡੇ ਤਾਂ ਨਿਕਲ ਜੂਗਾ।
ਹਾਂ ਪੱਪੀ, ਸਤਿ ਸ੍ਰੀ ਅਕਾਲ।
ਹਾਂਜੀ।
ਮੈਂ ਠੀਕ ਆ, ਤੂੰ ਸੁਣਾ। ਆ ਜਾ, ਗੁੜ ਖਾ ਲੈ ਗਰਮ ਗਰਮ।
ਬਾਪੂ ਫੋਨ ਤੇ ਗੁੜ ਖਲਾਈ ਜਾਂਦਾ ਰਿਸ਼ਤੇਦਾਰਾਂ ਨੂੰ।
ਹਾਂ, ਇੱਕ ਵੱਟ ਕੱਢੀ ਅੱਜ। ਪੱਪੀ ਆ।
ਅੱਛਾ।
ਪੱਪੀ।